ਹੈਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਕਾਬਲੀ ਚਨੇ। ਕਾਬਲੀ ਚਨੇ ਬਣਾਉਣ ਵਾਸਤੇ ਤਿੰਨ ਸੌ ਗ੍ਰਾਮ ਚਨੇ ਲਏ ਹਨ। ਉਹਨਾਂ ਨੂੰ ਦੋ ਤਿੰਨ ਵਾਰੀ ਪਾਣੀ ਵਿੱਚ ਧੋ ਕੇ ਇੱਕ ਖੁੱਲੇ ਬਰਤਨ ਵਿੱਚ ਸਾਫ਼ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ ਸਾਰੀ ਰਾਤ। ਹੁਣ ਆਪਾਂ ਇੱਕ ਪੈਨ ਵਿੱਚ ਇੱਕ ਗਲਾਸ ਗਰਮ ਪਾਣੀ ਕਰਾਂਗੇ ਤੇ ਉਸ ਦੇ ਵਿੱਚ ਚਾਹ ਪੱਤੀ ਪਾਵਾਂਗੇ। ਫਿਰ ਇਹ ਬਜ਼ਾਰੂ ਚਣਿਆਂ ਦੇ ਵਾਂਗ ਬਣਦੇ ਹਨ। ਇੱਕ ਕੁੱਕਰ ਦੇ ਵਿੱਚ ਆਪਾਂ, ਕੁੱਕਰ ਗਰਮ ਹੋ ਗਿਆ, ਇਸ ਦੇ ਵਿੱਚ ਆਪਾਂ ਇੱਕ ਕੜਛੀ ਸਰੋਂ ਦਾ ਤੇਲ ਪਾ ਦਾਂਗੇ, ਵਿੱਚ ਸਾਰੇ ਮਸਾਲੇ ਪਾ ਦਾਂਗੇ, ਜੀਰਾ, ਮੋਟੀ ਇਲਾਇਚੀ, ਤੇਜ ਪੱਤਾ, ਅਜਵਾਇਣ, ਸਾਬੁਤ ਧਨੀਆ। ਜਦੋਂ ਤਿੜਕ ਜੂਗਾ ਤਾਂ ਉਹਦੇ ਵਿੱਚ ਗ੍ਰੈਂਡ ਕੀਤੇ ਹੋਏ ਪਿਆਜ਼ ਪਾ ਦੇਣੇ ਹਨ। ਪਿਆਜ਼ ਜਦੋਂ ਆਪਣੇ ਬਰਾਊਨ ਹੋ ਜਾਣਗੇ ਤਾਂ ਸੁੱਕੇ ਮਸਾਲੇ, ਹਲਦੀ, ਨਮਕ, ਮਿਰਚ ਲਾਲ ਤੇ ਐਮ ਡੀ ਐਚ ਦਾ ਚਨਾ ਮਸਾਲਾ ਜ਼ਰੂਰ ਪਾਇਓ, ਚਣੇ ਬਹੁਤ ਵਧੀਆ ਬਣਦੇ ਹਨ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਦੇਣਾ, ਸੁੱਕੇ ਮਸਾਲੇ ਨਾਲ ਨਾ ਲੱਗਣ ਬਰਤਨ ਦੇ। ਹੁਣ ਆਪਾਂ ਇਹਨਾਂ ਦੇ ਵਿੱਚ ਟਮਾਟਰਾਂ ਦੀ ਪਿਊਰੀ, ਇਹਦੇ ਵਿੱਚ ਲਸਣ ਤੇ ਹਰੀਆਂ ਮਿਰਚਾਂ ਵੀ ਆਪਾਂ ਗ੍ਰਾਈਂਡ ਕਰ ਲਈਆਂ ਸੀ। ਹੁਣ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਭੁੰਨਣਾ ਏ। ਜਦੋਂ ਆਪਣਾ ਤੜਕਾ ਤੇਲ ਛੱਡ ਦੇਵੇਗਾ ਤਾਂ ਆ ਦੇਖੋ, ਹੁਣ ਆਪਣਾ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ। ਦੇਖੋ, ਤੇਲ ਛੱਡਤਾ ਤੜਕੇ ਨੇ। ਹੁਣ ਆਪਾਂ ਇਹਦੇ ਵਿੱਚ ਚਣੇ ਪਾ ਦੇਣੇ ਆ। ਚਣਿਆਂ ਨੂੰ ਬੋਇਲ ਨਹੀਂ ਕੀਤਾ, ਇਦਾਂ ਸਿੱਧੇ ਹੀ ਆਪਾਂ ਰਾਤ ਸਾਰੀ ਭਿਉਂਤੇ ਸੀ। ਆਪਾਂ ਇਦਾਂ ਡਾਇਰੈਕਟ ਵੀ ਬਣਾ ਸਕਦੇ ਆ, ਬੋਇਲ ਕਰਕੇ ਵੀ ਬਣਾ ਸਕਦੇ ਆ। ਇਦਾਂ ਥੋੜਾ ਜਿਹਾ ਜ਼ਿਆਦਾ ਟਾਈਮ ਲੱਗਦਾ ਏ, ਪਾਣੀ ਜ਼ਿਆਦਾ ਸੋਖਦੇ ਆ ਫਿਰ। ਆ ਦੇਖੋ, ਹੁਣ ਆਪਾਂ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਸਾਰੇ ਮਸਾਲੇ ਕੋਟ ਕਰ ਦੇਣੇ ਆ। ਪੰਜ ਕੁ ਮਿੰਟ ਜਦੋਂ ਥੋੜੇ ਥੋੜੇ ਕੁੱਕਰ ਦੇ ਨਾਲ ਲੱਗਣ ਲੱਗਣਗੇ ਨਾ, ਉਦੋਂ ਤੁਸੀਂ ਗਰਮ ਕੀਤਾ ਹੋਇਆ ਪਾਣੀ ਪਾਣਾ। ਆ ਦੇਖੋ, ਹਾਂ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਜ਼ਿਆਦਾ ਪਾਣੀ ਨਹੀਂ ਪਾਣਾ। ਦੇਖੋ, ਇਦਾਂ ਥੋੜਾ ਥੋੜਾ ਪਾਣੀ ਚਣਿਆਂ ਤੋਂ ਉੱਪਰ ਹੈ, ਇਦਾਂ ਹੀ ਪਾਣਾ ਤੁਸੀਂ ਵੀ। ਹੁਣ ਆਪਾਂ ਇਹਨੂੰ ਥੋੜਾ ਜਿਹਾ ਚਿਰ ਢੱਕ ਦਾਂਗੇ। ਜਿਹੜੀ ਆਪਾਂ ਚਾਹ ਪੱਤੀ ਬੋਇਲ ਕੀਤੀ ਸੀਗੀ, ਉਹ ਪਾ ਦਾਂਗੇ। ਹੁਣ ਆਪਾਂ ਇਹਨੂੰ ਪੌਣੀ ਨਾਲ ਪੁਣ ਕੇ ਹੁਣ ਇਹਦੇ ਉੱਪਰ ਆਪਾਂ ਜੇ ਤੁਸੀਂ ਪਾਣਾ ਤਾਂ ਖਾਣ ਵਾਲਾ ਸੋਡਾ ਥੋੜਾ ਜਿਹਾ ਪਾ ਸਕਦੇ ਹੋ, ਨਹੀਂ ਤਾਂ ਕੋਈ ਜ਼ਰੂਰਤ ਵੀ ਨਹੀਂ ਹੈਗੀ ਖਾਸ। ਹੁਣ ਆਪਾਂ ਸੱਤ ਅੱਠ ਵਿਸਲਾਂ ਲੱਗਣ ਦਾਂਗੇ। ਜਦੋਂ ਆਪਣੀਆਂ ਸੱਤ ਅੱਠ ਵਿਸਲਾਂ ਲੱਗ ਜਾਣਗੀਆਂ, ਫਿਰ ਆਪਾਂ ਇਹਨਾਂ ਨੂੰ ਖੋਲ ਕੇ ਦੇਖਾਂਗੇ। ਜੇ ਤਾਂ ਕਸਰ ਹੋਊਗੀ ਤਾਂ ਤੁਸੀਂ ਗਰਮ ਪਾਣੀ ਹੀ ਹੋਰ ਪਾਇਓ, ਜੇ ਨਾ ਤੁਹਾਨੂੰ ਸਹੀ ਲੱਗਣਗੇ। ਵੈਸੇ ਤਾਂ ਚਣੇ ਗਲ ਗਏ।
ਦੇਖੋ, ਮੈਂ ਬਹੁਤ ਹਲਕੇ ਹੱਥਾਂ ਨਾਲ ਦਬਾਏ ਆ ਤਾਂ ਚਣੇ ਆਪਣੇ ਗਲ ਗਏ। ਹੁਣ ਜੇ ਤੁਸੀਂ ਖੁੱਲ ਢੱਕਣ ਖੋਲ ਕੇ ਪੰਜ ਸੱਤ ਮਿੰਟ ਇਹਨੂੰ ਸੇਕ ਲਵਾ ਸਕਦੇ ਹੋ। ਆ ਦੇਖੋ, ਆਪਣੇ ਚਣੇ ਬਹੁਤ ਵਧੀਆ ਗਰੇਵੀਦਾਰ ਬਣੇ ਆ। ਹੁਣ ਆਪਾਂ ਇਹਦੇ ਵਿੱਚ ਸੁੱਕੀ ਕਸੂਰੀ ਮੇਥੀ ਪਾ ਦੇਣੀ ਆ ਤੇ ਇੱਕ ਤੜਕਾ ਆਪਾਂ ਇਹਨਾਂ ਨੂੰ ਹੋਰ ਲਾਵਾਂਗੇ। ਹੁਣ ਆਪਾਂ ਚਣੇ ਆਪਣੇ ਬਣ ਕੇ ਤਿਆਰ ਹਨ। ਆਪਾਂ ਇਹਨਾਂ ਨੂੰ ਇੱਕ ਥੋ ਦੂਸਰੇ ਬਰਤਨ ਦੇ ਵਿੱਚ ਪਲਟ ਕੇ, ਆ ਦੇਖੋ, ਮੈਂ ਦੇਸੀ ਘਿਓ ਦਾ ਇੱਕ ਹੋਰ ਤੜਕਾ ਲਾਉਣ ਲੱਗੀ ਆ। ਇਹਦੇ ਵਿੱਚ ਦੋ ਹਰੀਆਂ ਮਿਰਚਾਂ ਕੱਟ ਕੇ ਪਾ ਲਿਓ। ਜੇ ਤੁਸੀਂ ਵਿੱਚ ਲਾਲ ਸੁੱਕੀ ਮਿਰਚ ਪਾਣਾ ਚਾਹੁੰਦੇ ਆ ਤਾਂ ਪਾ ਲਿਓ। ਥੋੜੇ ਜਿਹੇ ਲੱਛੇਦਾਰ ਪਿਆਜ਼ ਕੱਟ ਕੇ ਇਹਨਾਂ ਨੂੰ ਥੋੜਾ ਜਿਹਾ ਫਰਾਈ ਕਰਕੇ ਚਣਿਆਂ ਦੇ ਉੱਪਰ ਪਾ ਲਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ। ਹੁਣ ਆਪਣੇ ਚਣੇ ਬਣ ਕੇ ਤਿਆਰ ਹੋ ਗਏ। ਇਹਨਾਂ ਨੂੰ ਭਟੂਰਿਆਂ ਨਾਲ ਵੀ ਖਾ ਸਕਦੇ ਆ, ਪੂੜੀਆਂ, ਚੌਲ ਨਾਲ ਆਪਾਂ ਖਾ ਸਕਦੇ ਹਾਂ।